ਬਣਨ ਜਾ ਰਹੀ ਆ ਤੇ ਲੋਰਂਸ ਬਿਸ਼ਨੋਈ ਤੇ ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਮ ਕੁਲਬੀਰ ਸਿੰਘ ਆਸ਼ੂ ਅੰਬਾ, ਮੈਂ ਸਕੱਤਰ ਯੂਥ ਭਾਜਪਾ ਪੰਜਾਬ। ਮੇਰੇ ਵੱਲੋਂ ਇੱਕ ਗੈਂਗਸਟਰ ਲੋਰਂਸ ਬਿਸ਼ਨੋਈ ਦੇ ਉੱਪਰ ਬਣ ਰਹੀ ਮੂਵੀ ਦਾ ਠੋਕ ਕੇ ਵਿਰੋਧ ਕੀਤਾ ਗਿਆ ਹੈ ਤੇ ਮੇਰੇ ਵੱਲੋਂ ਇੱਕ ਮੰਗ ਪੱਤਰ ਜਿਹੜਾ ਹੈ ਉਹ ਕੇਂਦਰੀ ਸੂਚਨਾ ਪ੍ਰਸਾਰਣ ਮੰਤਰਾਲੇ ਨੂੰ ਲਿਖਿਆ ਗਿਆ ਹੈ ਕਿ ਇਹੋ ਜਿਹੀ ਫਿਲਮ ਜਿਹੜੀ ਬਣ ਰਹੀ ਹੈ, ਮੂਵੀ ਬਣ ਰਹੀ ਹੈ, ਵੈਬ ਸੀਰੀਜ਼ ਬਣ ਰਹੀ ਹੈ, ਉਹਨੂੰ ਤੁਰੰਤ ਬੈਨ ਕੀਤਾ ਜਾਣਾ ਚਾਹੀਦਾ ਹੈ।
ਤੇ ਇਹਦੀ ਜਿਹੜੀ ਤੁਸੀਂ
ਬਿਲਕੁਲ, ਮੈਂ ਸੂਚਨਾ ਪ੍ਰਸਾਰਣ ਮੰਤਰਾਲੇ ਨੂੰ ਲਿਖ ਚੁੱਕਿਆ ਹਾਂ ਤੇ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਤੋਂ ਅਪੀਲ ਵੀ ਕਰਦਾ ਕਿ ਇਸ ਨੂੰ ਤੁਰੰਤ ਬੈਨ ਕੀਤਾ ਜਾਵੇ, ਕਿਉਂਕਿ ਇਹ ਪੰਜਾਬ ਦੀ ਨੌਜਵਾਨੀ ਨਾਲ ਕਿਤੇ ਨਾ ਕਿਤੇ ਖਿਲਵਾੜ ਹੋ ਸਕਦਾ ਹੈ, ਦੇਸ਼ ਦੀ ਨੌਜਵਾਨਾਂ ਨਾਲ ਖਿਲਵਾੜ ਹੋ ਸਕਦਾ, ਕਿਉਂਕਿ ਗੈਂਗਸਟਰ ਲੋਰਂਸ ਬਿਸ਼ਨੋਈ ਤੇ ਜੇ ਮੂਵੀ ਬਣਦੀ ਹੈ ਤੇ ਕਿਤੇ ਨਾ ਕਿਤੇ ਗੈਂਗਸਟਰ ਨੂੰ ਹੀਰੋ ਬਣਾ ਕੇ ਪੇਸ਼ ਕੀਤਾ ਜਾਵੇਗਾ, ਜਿਹੜੀ ਨੌਜਵਾਨਾਂ ਦੇ ਉੱਪਰ ਗਲਤ ਛਾਪ ਛੱਡ ਕੇ ਜਾਵੇਗੀ ਤੇ ਇਹਦੇ ਰਿਜ਼ਲਟ ਬਹੁਤ ਭਿਆਨਕ ਜਨਕ ਹੋ ਸਕਦੇ ਨੇ। ਇਸ ਕਰਕੇ ਮੈਂ ਪੂਰਨ ਤੌਰ ਤੇ ਇਸ ਨੂੰ ਬੈਨ ਕਰਨ ਦੀ ਜਿਹੜੀ ਆ ਮੰਗ ਕੀਤੀ ਗਈ ਹੈ।
ਕੁਲਬੀਰ ਜੀ, ਵੇਖਿਆ ਗਿਆ ਕਿ ਫਿਲਮਾਂ 'ਚ ਗੈਂਗਸਟਰਵਾਦ ਵਿਖਾਇਆ ਜਾਂਦਾ ਕਿ ਜਿਸ ਤਰ੍ਹਾਂ ਗੋਲੀਆਂ ਚੱਲਦੀਆਂ ਨੇ, ਉਹੀ ਨੌਜਵਾਨ ਪੀੜ੍ਹੀ ਉਹ ਰੁਖ ਅਖਤਿਆਰ ਕਰ ਲੈਂਦੀ ਹੈ। ਲੱਗਦਾ ਨਹੀਂ ਇੱਥੇ ਕਾਫੀ ਗਹਿਰਾ ਅਸਰ ਪਏਗਾ ਜੇ ਫਿਲਮ ਆ ਜਾਂਦੀ ਹੈ?
ਬਿਲਕੁਲ, ਮੈਂ ਦੱਸ ਚੁੱਕਿਆ ਤੁਹਾਨੂੰ, ਇਹਦਾ ਬਹੁਤ ਮਾੜਾ ਅਸਰ ਪਏਗਾ ਨੌਜਵਾਨਾਂ ਤੇ, ਕਿਉਂਕਿ ਨੌਜਵਾਨ ਕਿਤੇ ਨਾ ਕਿਤੇ ਫਿਲਮਾਂ ਦੇਖ ਕੇ ਪ੍ਰੇਰਿਤ ਤਾਂ ਹੋ ਹੀ ਜਾਂਦੇ ਨੇ ਤੇ ਜੇ ਫਿਲਮਾਂ ਦੇਖਦੇ ਨੇ, ਗੈਂਗਸਟਰ ਤੇ ਉੱਤੇ ਫਿਲਮ ਬਣਦੀ ਹੈ ਲੋਰਂਸ ਬਿਸ਼ਨੋਈ ਤੇ, ਤਾਂ ਕਿਤੇ ਨਾ ਕਿਤੇ ਪ੍ਰੇਰਿਤ ਹੋ ਕੇ ਹਥਿਆਰ ਚੁੱਕ ਸਕਦੇ ਨੇ। ਇਸ ਨੂੰ ਮੈਂ ਚਿੰਤਾ ਨੂੰ ਜ਼ਾਹਿਰ ਕਰਦੇ ਹੋਏ ਮੈਂ ਇਸ ਮੰਗ ਪੱਤਰ ਨੂੰ ਜਿਹੜਾ ਲਿਖਿਆ।
ਤੇ ਤੁਹਾਨੂੰ ਕੋਈ ਸੂਚਨਾ ਪ੍ਰਸਾਰਣ ਮੰਤਰੀ ਤੋਂ ਕੋਈ ਆਇਆ?
ਹਜੇ ਤੱਕ ਤਾਂ ਕੋਈ ਰਿਵਰਟ ਬੈਕ ਨਹੀਂ ਆਇਆ। ਮੈਨੂੰ ਪੂਰਨ ਉਮੀਦ ਹੈ ਭਾਰਤ ਸਰਕਾਰ ਤੇ ਕਿ ਇਹਦੇ ਉੱਤੇ ਤੁਰੰਤ ਕਾਰਵਾਈ ਕੀਤੀ ਗਈ ਹੋਵੇਗੀ ਤੇ ਜਿਹੜੀ ਹੈ ਪ੍ਰੋਡਕਸ਼ਨ ਹਾਊਸ ਨੂੰ ਵੀ ਉਹਨਾਂ ਨੇ ਬੈਨ ਕਰਨ ਦੀ ਜਿਹੜੀ ਆ ਉਹ ਚਿੱਠੀ ਕੱਢ ਦਿੱਤੀ ਹੋਵੇਗੀ।
ਇਹ ਕਿਹੜਾ ਪ੍ਰੋਡਕਸ਼ਨ ਹਾਊਸ ਜਿਸ ਵੱਲੋਂ ਜਿਹੜੀ ਵੈਬਸਾਈਟ?
ਇਹ ਮੈਂ ਇੱਕ ਆਰਟੀਕਲ ਪੜ੍ਹਿਆ ਸੀ, ਉਹਦੇ ਵਿੱਚ ਪਤਾ ਚੱਲਿਆ ਕਿ ਇਹ ਕੋਈ ਜੈਨ ਪ੍ਰੋਡਕਸ਼ਨ ਹੈ ਤੇ ਅਮਿਤ ਜੈਨ ਨੇ ਜਿਹੜੇ ਇਸ ਮੂਵੀ ਤੇ ਪੈਸਾ ਲਗਾ ਰਹੇ ਨੇ ਤੇ ਬਣਾ ਰਹੇ ਨੇ।
ਤੇ ਇਹ ਜਿਹੜੀ ਸ਼ੁਰੂ ਹੋ ਚੁੱਕੀ ਜਿਹੜੀ?
ਇਹਦੇ ਬਾਰੇ ਮੈਨੂੰ ਪੂਰਨ ਤੌਰ ਤੇ ਹਜੇ ਤੱਕ ਨਹੀਂ ਪਤਾ, ਪਰ ਆਉਣ ਵਾਲੇ ਦਿਨਾਂ 'ਚ ਜੇ ਇਸ ਦੀ ਸ਼ੂਟਿੰਗ ਵੀ ਸ਼ੁਰੂ ਹੁੰਦੀ ਹੈ ਤਾਂ ਸੈੱਟ ਤੇ ਜਾ ਕੇ ਠੋਕ ਕੇ ਵਿਰੋਧ ਕਰਾਂਗੇ, ਕੋਈ ਡਰ ਭੈ ਨਹੀਂ।